ਜਿੰਦ ਮਰਜਾਣੀ ਭਾਗ ਅਠਤਾਲੀ, ਲੇਖਿਕਾ ਸਿਮਰ ਸੰਧੂ ਜੀ। ਜਿੰਦ ਨੇ ਜੀਵਨ ਨੂੰ ਜਾਣ ਲਈ ਤਾਂ ਮਜਬੂਰ ਕਰ ਦਿੱਤਾ, ਪਰ ਆਪ ਹਿੰਮਤ ਜਿਹੀ ਹਾਰ ਗਈ। ਕੀ ਹੋਇਆ ਕੁੜੇ, ਐਨਾ ਚਿਰ ਤੂੰ ਤਾਂ ਆ ਕੇ ਹੀ ਬੈਠ ਗਈ। ਹੋਰ ਵੀ ਜਾਣਾ ਆਪਾਂ ਇੱਕ ਦੋ ਘਰਾਂ ਦੇ, ਤੇ ਤੂੰ ਤਾਂ ਇੱਥੇ ਹੀ ਵਰ੍ਹੇ ਲਾ ਦਿੱਤੇ। ਕਹਿੰਦੀ ਪ੍ਰੀਤੀ ਮਹੰਤ ਜਿੰਦ ਦੇ ਮੂੰਹ ਵੱਲ ਤੱਕਣ ਲੱਗੀ ਤੇ ਜਿੰਦ ਚੁੱਪ ਹੋ ਗਈ। ਬੀਬੀ ਪਿਸ਼ਾਬ ਕਰਨ ਗਈ ਸੀ, ਮੈਂ ਕਿਹੜਾ ਮਰ ਚੱਲੀ ਸੀ, ਤੂੰ ਤਾਂ ਊਂ ਹੀ ਅੱਗ ਮਚਾ ਦਿੱਤੀ। ਆ ਤਾਂ ਗਈ ਛੇਤੀ ਦੇਣੇ, ਮਗਰ ਹੀ ਤੂੰ ਵੀ ਆ ਗਈ। ਪਤਾ ਨਹੀਂ ਕਿਉਂ ਤੁਹਾਨੂੰ ਯਕੀਨ ਹੀ ਨਹੀਂ ਮੇਰੇ ਤੇ। ਜਿੰਦ ਦੇ ਤੁਰੀ ਜਾਂਦੀ ਦੇ ਉਲਾਂਭੇ ਸੀ ਪ੍ਰੀਤੀ ਮਹੰਤ ਨੂੰ, ਤੇ ਪ੍ਰੀਤੀ ਮਹੰਤ ਹੈਰਾਨ ਸੀ ਜਿੰਦ ਦੀਆਂ ਗੱਲਾਂ ਸੁਣ ਕੇ। ਜਿੰਦ ਨੇ ਪਹਿਲੀ ਵਾਰੀ ਇਹ ਯਕੀਨ ਨਹੀਂ ਯੇ ਵੋ ਕੁਝ ਕਿਹਾ ਸੀ। ਕੀ ਯਕੀਨ ਨਹੀਂ ਕੁੜੇ? ਕੀ ਕਰੀ ਜਾਨੀ ਐ ਤੂੰ? ਮੈਂ ਤਾਂ ਪੁੱਛਿਆ ਹੀ ਐ ਤੈਨੂੰ, ਇੰਨਾ ਟਾਈਮ ਕਿਉਂ ਲੱਗ ਗਿਆ? ਤੂੰ ਤਾਂ ਹੋਰ ਹੀ ਕੁਛ ਮਾਰੀ ਜਾਨੀ ਐ। ਹੋਇਆ ਕੀ ਐ ਤੈਨੂੰ? ਆਹ ਯਕੀਨ ਬੇਯਕੀਨ ਵਾਲੀਆਂ ਗੱਲਾਂ ਕਿੱਥੋਂ ਆਈਆਂ ਤੇਰੇ ਦਿਮਾਗ 'ਚ? ਕਹਿੰਦੀ ਪ੍ਰੀਤੀ ਮਹੰਤ ਤੁਰੀ ਜਾਂਦੀ ਜਿੰਦ ਦੇ ਮਗਰ ਮਗਰ ਤੁਰ ਪਈ। ਪਰ ਪ੍ਰੀਤੀ ਮਹੰਤ ਸੱਚੀਂ ਹੈਰਾਨ ਸੀ ਕਿ ਜਿੰਦ ਨੂੰ ਹੋਇਆ ਕੀ ਅੱਜ। ਜਿੰਦ ਚੁੱਪਚਾਪ ਜੀਪ ਵਿੱਚ ਬੈਠ ਗਈ ਤੇ ਮਗਰ ਹੀ ਪ੍ਰੀਤੀ ਮਹੰਤ ਬੈਠ ਗਈ। ਜਿੰਦ ਦਾ ਮਨ ਵਾਰ-ਵਾਰ ਉਛਲ ਰਿਹਾ ਸੀ। ਅੱਖਾਂ ਦੀਆਂ ਕੋਰਾਂ ਵਾਰ-ਵਾਰ ਪਾਣੀ ਦੀਆਂ ਛੱਲਾਂ ਨੂੰ ਛੂੰਹਦੀਆਂ ਸੀ ਤੇ ਫਿਰ ਜਿੰਦ ਵੱਲੋਂ ਦੁਬਾਰਾ ਅੱਖਾਂ ਵਿੱਚ ਸਮਾ ਲਈ ਜਾਂਦੀਆਂ ਸੀ। ਜੀਪ ਅਗਲੇ ਘਰ ਪਹੁੰਚ ਗਈ। ਸਾਰਿਆਂ ਦੇ ਨਾਲ ਕੀ ਜਿੰਦ ਜੀਪ ਵਿੱਚੋਂ ਨਹੀਂ ਉਤਰੀ। ਜਿੰਦ ਨੂੰ ਨਾ ਉਤਰਦੇ ਦੇਖ ਕੇ ਪ੍ਰੀਤੀ ਮਹੰਤ ਨੇ ਹੈਰਾਨੀ ਨਾਲ ਪੁੱਛਿਆ, ਤੂੰ ਕਿਉਂ ਨਹੀਂ ਉਤਰੀ? ਤੂੰ ਨਹੀਂ ਆਉਣਾ ਸਾਡੇ ਨਾਲ? ਤੇ ਮੂੰਹ ਐਂ ਕਿਉਂ ਕੀਤਾ ਹੋਇਆ ਤੂੰ? ਤਾਂ ਜਿੰਦ ਮੂੰਹ ਜਿਹਾ ਪਾਸੇ ਕਰਦੀ ਬੋਲੀ, ਨਹੀਂ, ਮੈਂ ਨਹੀਂ ਆਉਣਾ, ਤੁਸੀਂ ਜਾਓ, ਐਵੇਂ ਫਿਰ ਉੱਥੇ ਨਿਗਾਹ ਰੱਖਣੀ ਪੈਂਦੀ ਹੈ ਤੁਹਾਨੂੰ, ਜਦੋਂ ਯਕੀਨ ਹੀ ਨਹੀਂ ਰਿਹਾ ਤੁਹਾਨੂੰ। ਜਿੰਦ ਦੇ ਇਹ ਬੋਲ ਸਾਰਿਆਂ ਨੂੰ ਹੈਰਾਨ ਕਰੀ ਜਾਂਦੇ ਸੀ। ਅਚਾਨਕ ਹੀ ਜਿੰਦ ਨੇ ਇਹ ਗੱਲਾਂ ਕਿਉਂ ਕੀਤੀਆਂ, ਇਹੀ ਸਮਝ ਤੋਂ ਬਾਹਰ ਸੀ। ਪ੍ਰੀਤੀ ਮਹੰਤ ਬਿਨਾਂ ਕੁਝ ਬੋਲੇ ਚੁੱਪਚਾਪ ਅੱਗੇ ਤੁਰ ਪਈ। ਪ੍ਰੀਤੀ ਮਹੰਤ ਨੂੰ ਦੁੱਖ ਲੱਗਿਆ ਸੀ ਜਿੰਦ ਦੀਆਂ ਗੱਲਾਂ ਦਾ। ਮਹਿਫਲ ਦੁਬਾਰਾ ਸ਼ੁਰੂ ਹੋ ਗਈ। ਪ੍ਰੀਤੀ ਮਹੰਤ ਨੇ ਨੱਚਣਾ ਸ਼ੁਰੂ ਕੀਤਾ ਤੇ ਜੀਵਨ ਇਸ ਵਾਰ ਵੀ ਜਿੰਦ ਦੇ ਮਗਰ ਹੀ ਆਇਆ। ਮਹੰਤਾਂ ਦੀ ਟੋਲੀ ਵਿੱਚੋਂ ਜਿੰਦ ਨੂੰ ਲੱਭਦੀਆਂ ਰਹੀਆਂ ਅੱਖਾਂ, ਪਰ ਜਦੋਂ ਕਿਸੇ ਨੇ ਪੁੱਛਿਆ ਪ੍ਰੀਤੀ ਮਹੰਤ ਨੂੰ ਕਿ ਤੁਹਾਡੇ ਨਾਲ ਅੱਜ ਜਿੰਦ ਮਹੰਤ ਨਹੀਂ ਆਈ, ਤੇ ਪ੍ਰੀਤੀ ਮਹੰਤ ਨੇ ਜੀਪ ਵੱਲ ਇਸ਼ਾਰਾ ਕਰਦਿਆਂ ਕਿਹਾ, ਕੁੜੀ ਜੀਪ ਵਿੱਚ ਐ, ਬਿਮਾਰ ਐ, ਤਾਂ ਹੀ ਨਹੀਂ ਉਤਰਦੀ। ਜੀਵਨ ਨੂੰ ਸਾਹ ਪੈ ਗਏ ਸੁਣ ਕੇ।
ਇੱਧਰ ਜੀਵਨ ਚਾਰ ਚੁਫੇਰੇ ਨਿਗਾਹ ਮਾਰਦਾ ਜੀਪ ਕੋਲ ਆ ਗਿਆ। ਜਿੰਦ ਹੈਰਾਨ ਹੋ ਗਈ ਕਿ ਉਹਨੂੰ ਕਿਵੇਂ ਪਤਾ ਲੱਗਿਆ ਜਿੰਦ ਜੀਪ ਵਿੱਚ ਹੀ ਹੈ। ਪਰ ਜੀਵਨ ਬਿਨਾਂ ਕੁਝ ਬੋਲੇ ਜੀਪ ਵਿੱਚ ਬੈਠ ਗਿਆ। ਜਿੰਦ ਇੱਕਦਮ ਡਰ ਗਈ। ਪਰ ਦੂਜੇ ਪਾਸੇ ਢੋਲਕੀ ਦੀ ਆਵਾਜ਼ ਸੁਣ ਕੇ ਜਿੰਦ ਨੂੰ ਮਹਿਸੂਸ ਹੋਇਆ ਕਿ ਅਜੇ ਮਹਿਫ਼ਲ ਖ਼ਤਮ ਨਹੀਂ ਹੋਈ। ਜਿੰਦ ਜੀ, ਮੈਨੂੰ ਮਾਫ਼ ਕਰ ਦਿਓ, ਪਰ ਤੁਹਾਡੇ ਬਿਨਾਂ ਜਿਉਣ ਦਾ ਨਾਂ ਨਾ ਆਖੋ। ਮੇਰੇ ਸਾਹ ਰੁਕਦੇ ਐ ਤੁਹਾਡੇ ਬਿਨਾਂ ਜਿਉਣ ਦੀ ਗੱਲ ਸੁਣ ਕੇ। ਮੈਂ ਬਚ ਨਹੀਂ ਸਕਦਾ ਤੁਹਾਡੇ ਬਿਨਾਂ। ਮੈਂ ਕੀ ਕਰਾਂ? ਮੈਨੂੰ ਮਾਫ਼ ਕਰਿਓ, ਮੈਂ ਤੁਹਾਡੇ ਜਵਾਬ ਦੇਣ ਤੋਂ ਬਾਅਦ ਵੀ ਤੁਹਾਡੇ ਮਗਰ ਆ ਗਿਆ। ਪਰ ਸੱਚੀ ਗੱਲ ਤਾਂ ਇਹ ਹੈ ਕਿ ਮੈਂ ਤੁਹਾਡੇ ਬਿਨਾਂ ਰਹਿਣ ਦਾ ਸੋਚ ਕੇ ਵੀ ਅਗਲਾ ਸਾਹ ਨਹੀਂ ਲੈ ਸਕਦਾ। ਮੈਂ ਤੁਹਾਨੂੰ ਜ਼ਿੰਦਗੀ ਦੀ ਹਰ ਖੁਸ਼ੀ ਦਿਊਂ। ਇੱਕ ਵਾਰ ਪਰਖ ਕੇ ਤਾਂ ਦੇਖ ਲਵੋ। ਮੈਨੂੰ ਫ਼ਰਕ ਨਹੀਂ ਪੈਂਦਾ ਕਿ ਤੁਸੀਂ ਕੀ ਹੋ, ਕੀ ਆ ਅਸਲ ਵਜੂਦ ਤੁਹਾਡਾ। ਮੈਨੂੰ ਪਤਾ ਸੀ ਕਿ ਤੁਸੀਂ ਮਹੰਤੀ ਹੋ। ਬਹੁਤ ਗੇੜੇ ਲਾਏ ਤੁਹਾਡੇ ਡੇਰੇ ਕੋਲ ਦੀ, ਮੈਨੂੰ ਕਿਤੇ ਵੀ ਤੁਸੀਂ ਦਿਸੇ ਨਹੀਂ। ਮੈਨੂੰ ਪੁੱਛੋ ਮੈਂ ਕਿੰਨਾ ਤੜਫਿਆ ਤੁਹਾਨੂੰ ਦੇਖਣ ਲਈ। ਜਿਸ ਦਿਨ ਦਾ ਤੁਹਾਨੂੰ ਵੇਖਿਆ, ਪਤਾ ਉਸ ਦਿਨ ਦਾ ਹੀ ਹੈ ਮੈਨੂੰ ਕਿ ਤੁਸੀਂ ਸਾਡੇ ਵਰਗੇ ਨਹੀਂ ਹੋ। ਪਰ ਤੁਹਾਡੇ ਮੂੰਹੋਂ ਸੁਣ ਕੇ ਹੈਰਾਨੀ ਦੀ ਥਾਂ ਦੁੱਖ ਹੋਇਆ ਕਿ ਆਪਾਂ ਪਿਆਰ ਨਹੀਂ ਕਰ ਸਕਦੇ। ਕਿਉਂ ਨਹੀਂ ਕਰ ਸਕਦੇ? ਕਿਉਂਕਿ ਤੁਸੀਂ ਮਹੰਤ ਹੋ ਤੇ ਮੈਂ ਆਦਮ ਬੰਦਾ। ਪਰ ਜਿੰਦ ਜੀ, ਇਹ ਕਿਉਂ ਨਹੀਂ ਹੋ ਸਕਦਾ? ਦੱਸੋ ਤਾਂ ਸਹੀ, ਪਿਆਰ ਕੀਤਾ ਨਹੀਂ ਹੈ ਮੈਂ ਤੁਹਾਨੂੰ? ਪਹਿਲੀ ਨਜ਼ਰੇ ਵੇਖਦਿਆਂ ਆਪਣੇ ਆਪ ਹੀ ਹੋ ਗਿਆ। ਮੈਨੂੰ ਤੁਸੀਂ ਤੁਸੀਂ ਹੀ ਚਾਹੀਦੇ ਹੋ, ਹੋਰ ਕੁਝ ਨਹੀਂ। ਮੈਨੂੰ ਜੀਵਨ ਦੀ ਜਿੰਦ ਚਾਹੀਦੀ ਹੈ। ਉਹ ਹੁਣ ਮਹੰਤ ਹੈ ਜਾਂ ਆਮ ਕੁੜੀ, ਜੀਵਨ ਨੂੰ ਕੋਈ ਫ਼ਰਕ ਨਹੀਂ ਪੈਂਦਾ। ਬਸ ਜੀਵਨ ਨੂੰ ਪਿਆਰ ਹੈ ਜਿੰਦ ਨਾਲ। ਹਾਂ, ਪਿਆਰ ਹੀ ਰਹੂ। ਗੱਲ ਖ਼ਤਮ। ਮੈਨੂੰ ਤੁਹਾਡਾ ਜਵਾਬ ਚਾਹੀਦਾ, ਉਹ ਵੀ ਹਾਂ ਵਿੱਚ ਬਸ। ਕਹਿ ਕੇ ਜੀਵਨ ਨੇ ਗੱਲ ਮੁਕਾ ਦਿੱਤੀ। ਜੀਵਨ ਦੀਆਂ ਗੱਲਾਂ ਜਿੰਦ ਦੀ ਰੂਹ ਦੇ ਆਰ-ਪਾਰ ਜਾਂਦੀਆਂ ਸੀ। ਜਿੰਦ ਚੁੱਪ ਸੀ ਤੇ ਜੀਵਨ ਬੋਲਦਾ ਰਿਹਾ। ਜਿੰਦ ਨੂੰ ਜੀਵਨ ਦੀਆਂ ਭਰੀਆਂ ਅੱਖਾਂ ਚੁਭਦੀਆਂ ਸੀ ਤੇ ਠੰਡੇ ਹੱਥ ਜਿਹੜੇ ਜਿੰਦ ਦੇ ਹੱਥਾਂ 'ਤੇ ਧਰੇ ਚੰਗੇ ਲੱਗਦੇ ਸੀ। ਪਤਾ ਨਹੀਂ ਜਿੰਦ ਵਿੱਚ ਵੀ ਇੰਨੀ ਹਿੰਮਤ ਕਿੱਥੋਂ ਆ ਗਈ ਸੀ ਕਿ ਉਹਨੇ ਜਿੰਦ ਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲੈ ਲਿਆ। ਪਰ ਜਿੰਦ ਜੀਵਨ ਨੂੰ ਕੋਈ ਜਵਾਬ ਨਾ ਦੇ ਸਕੀ। ਬਸ ਜੀਵਨ ਨੂੰ ਵੇਖਦੀ ਰਹੀ ਤੇ ਜੀਵਨ ਬੋਲਦਾ ਰਿਹਾ।
ਢੋਲਕੀ ਦੀ ਆਵਾਜ਼ ਬੰਦ ਹੋ ਗਈ ਤੇ ਜੀਵਨ ਜਿੰਦ ਨੂੰ ਜਿੰਦ ਦੇ ਜਵਾਬ ਦੀ ਉਡੀਕਦਾ ਕਹਿ ਕੇ ਤੁਰ ਪਿਆ ਕਿ ਕਿਤੇ ਜਿੰਦ ਨੂੰ ਪਹਿਲਾਂ ਵਾਂਗ ਝਿੜਕਾਂ ਨਾ ਮਿਲ ਜਾਣ। ਜਿੰਦ ਗੁੰਮ-ਸੁੰਮ ਹੋ ਗਈ ਤੇ ਜਾਂਦੇ ਜੀਵਨ ਵੱਲ ਦੇਖਦੀ ਰਹੀ। ਹੈਰਾਨ ਸੀ ਕਿ ਜਿੰਦ ਕਿ ਐਨਾ ਵੀ ਕੋਈ ਮੋਹ ਕਰ ਸਕਦਾ ਹੈ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਏਗੀ ਤੇ ਅਗਲਾ ਭਾਗ ਸੁਣਨ ਲਈ ਤੁਸੀਂ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।